ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੌਸਮ ਦੀ ਵਜ੍ਹਾ ਨਾਲ ਹੀ ਹੋਇਆ, ਕੁਛ ਗਰਮੀ ਨਾਲ, ਕੁਛ ਪਹਿਲੋਂ ਬਾਰਿਸ਼ਾਂ ਨਾਲ।
ਇਹ ਫਿਰ ਕਿਸਾਨ ਨੂੰ ਕਿੰਨਾ ਘਾਟਾ ਪਵੇਗਾ ਜੀ?
ਕਿਸਾਨ ਨੂੰ ਹੁਣ 20-25 ਮਣ ਦਾ ਘਾਟਾ ਹੈਗਾ ਐਤਕੀਂ।
ਜਿਨ੍ਹਾਂ ਨੇ ਠੇਕਿਆਂ ਤੇ ਲਈਆਂ ਨੇ, ਉਹਨਾਂ ਦਾ ਕੀ ਬਣੇਗਾ?
ਕੀ ਬਣਨਾ ਉਹਨਾਂ ਦਾ? ਘਾਟਾ ਹੀ ਪੈਣਾ ਉਹਨਾਂ ਨੂੰ, ਜਿਹਨੇ ਪੱਲੇ ਪੈਣਾ ਉਹਨਾਂ ਨੂੰ।
ਗਾਂਹ ਲੈਣ ਦਾ ਫਾਇਦਾ ਹੈਗਾ ਕੋਈ ਰੇਟ ਤੇ?
ਲੈਣ ਨੂੰ ਹੁਣ ਨਹੀਂ ਹਟਦੇ, ਭਾਵੇਂ ਆਪਦੀ ਵੇਚ ਕੇ ਲੈਣੀ ਪਵੇ, ਠੇਕੇ ਲੈਣ ਨੂੰ ਨਹੀਂ ਹਟਦੇ। ਆਪਦੀ ਫਸਲ ਉਧਰ ਜਾਊਗੀ ਠੇਕੇ 'ਚ।
ਕੀ ਨਾਮ ਤੁਹਾਡਾ ਜੀ?
ਹਰਚਰਨਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਸੈਦੇ ਕੇ ਰੇਲ।
ਜਦੋਂ ਕੁਦਰਤ ਕਰੋਪ ਹੁੰਦੀ ਹੈ ਤਾਂ ਦੇਖੋ, ਚਾਰ ਚੁਫੇਰੇ ਹੀ ਕੁਦਰਤ ਦੇ ਰੰਗ ਦੇਖਣ ਨੂੰ ਮਿਲਦੇ ਨੇ। ਜੇਕਰ ਗੱਲ ਕਰੀਏ ਹੜ੍ਹਾਂ ਦੀ, ਤੇ ਪੰਜਾਬ ਦੇ ਵਿੱਚ ਬਹੁ ਗਿਣਤੀ ਕਿਸਾਨਾਂ ਦੀਆਂ ਫਸਲਾਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਸੋ ਮਾਰੂਥਲ ਬਣ ਚੁੱਕੀਆਂ ਹਨ ਤੇ ਜਿਹੜੀ ਜਗ੍ਹਾ ਤੇ ਹੜ੍ਹ ਨਹੀਂ ਆਏ, ਸੋ ਉਹਨਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਹਲਦੀ ਰੋਗ ਕਿਸਾਨਾਂ ਦੀਆਂ ਫਸਲਾਂ ਨੂੰ ਬਹੁਤ ਜ਼ਿਆਦਾ ਘਾਟਾ ਪਾ ਕੇ ਜਾ ਰਿਹਾ ਹੈ। ਕੀ ਕਰੇ ਕਿਸਾਨ? ਆਓ ਆਪਾਂ ਸੁਣਦੇ ਹਾਂ ਅੱਗੇ ਕਿਸਾਨ ਤੋਂ ਕੀ ਕਹਿ ਰਹੇ ਨੇ। ਸੋ ਜਿਸ ਪ੍ਰਕਾਰ ਠੇਕੇ ਤੇ ਜ਼ਮੀਨਾਂ ਲੈਣ ਵਾਲੇ ਵੀਰਾਂ ਨੂੰ ਵੀ ਵਿਚਾਰ ਸੁਣੋ। ਬਹੁਤ ਜ਼ਿਆਦਾ ਜੀ। ਕੀ ਕਹਿਣਾ ਚਾਹੁੰਦੇ ਹੋ?
ਭਾਊ ਜੀ, ਇਹਨੇ 83 ਸਾਡੇ ਨਾਲ ਦੁਸ਼ਮਣੀ ਕੱਢੀ, ਇਹਨੇ 85,000 ਨੂੰ ਲਈ, ਇਹਨੇ ਫਾਹੇ ਲੈਣਾ ਬਾਅਦ ਚ।
ਇਹਦਾ ਮਤਲਬ ਝਾੜ ਨੂੰ ਘਾਟਾ ਪਵੇਗਾ?
ਜ਼ਰੂਰ ਜੀ।
ਇਹ ਰੋਗ ਜਿਹੜਾ ਬਹੁਤ ਮਾੜਾ ਹੈ।
ਬਹੁਤ ਮਾੜਾ ਜੀ। ਇੱਥੇ ਸਾਡੇ ਨਾਲ ਦਵਾਈਆਂ ਵਾਲੇ ਦੀ ਆਪਦੀ ਦੁਕਾਨ ਏ ਤੇ ਉਹਦੇ ਆਪਦੇ ਫੁੱਲ ਪਿਆ ਖੜਾ।
ਕੋਈ ਇਲਾਜ ਹੈ ਨਹੀਂ।
ਕੋਈ ਇਲਾਜ ਨਹੀਂ ਹੁੰਦਾ। ਹਜੇ ਉਹਦੀ ਦੁਕਾਨ ਆਪਦੀ ਆ ਤੇ ਸਾਡਾ ਅਸੀਂ ਤਾਂ ਮੰਗ ਤੰਗ ਕੇ ਦਵਾਈਆਂ ਲਿਆਉਣੀਆਂ ਅੱਗੋਂ, ਤੇ ਸਾਨੂੰ ਤਾਂ ਫਿਰ ਤੁਹਾਨੂੰ ਪਤਾ ਅਸਲੀ ਨਕਲੀ ਦਾ ਕੀ ਫਰਕ ਏ।
ਝਾੜ ਐਤਕੀ ਕਿਵੇਂ ਰਹਿਣਗੇ? ਘੱਟ?
ਝਾੜ ਐਤਕੀ 60 ਤੋਂ 65।
ਘੱਟ ਰਹਿਣਗੇ।
ਘੱਟ ਰਹਿਣਗੇ।
ਫਿਰ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹਨਾਂ ਨੂੰ ਘਾਟਾ
ਉਹਨਾਂ ਨੂੰ ਘੱਟ ਤੋਂ ਘੱਟ 10-10 ਹਜ਼ਾਰ ਰੁਪਈਆ ਠੇਕੇਦਾਰ ਨੂੰ ਛੱਡਣਾ ਚਾਹੀਦਾ।
ਵੀ ਘਾਟਾ ਪਵੇਗਾ ਉਹਨਾਂ ਨੂੰ।
ਘਾਟਾ ਪਵੇਗਾ।
ਸੋ ਕਿਸਾਨ ਕੀ ਕਰੇ? ਕੁਦਰਤੀ ਆਫਤ, ਹੜ੍ਹਾਂ ਦੀ ਮਾਰ। ਸੋ ਆਏ ਦਿਨ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਕਾਬਲ ਸਿੰਘ ਜੀ, ਜਿਸ ਤਰ੍ਹਾਂ ਐਤਕੀ ਕਿਸਾਨਾਂ ਨੂੰ ਕੁਦਰਤੀ ਆਫਤ, ਕੁਦਰਤੀ ਮਾਰ ਪਈ ਹੈ, ਜੇਕਰ ਗੱਲ ਕਰਦੇ ਹਾਂ ਆਪਾਂ ਹੜ੍ਹਾਂ ਦੀ, ਤੇ ਸਾਰੀਆਂ ਫਸਲਾਂ ਡੁੱਬ ਚੁੱਕੀਆਂ ਨੇ, ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਬੰਜਰ ਹੋ ਚੁੱਕੀਆਂ ਨੇ। ਤੇ ਦੂਸਰੇ ਪਾਸੇ ਗੱਲ ਕਰੀਏ, ਅੱਜ ਤੱਕ ਬਹੁਤ ਸਾਲ ਪਹਿਲਾਂ ਕਿਤੇ ਸੁਣਨ ਚ ਆਇਆ ਸੀ ਕਿ ਫਸਲਾਂ ਨੂੰ, ਝੋਨੇ ਨੂੰ ਹਲਦੀ ਰੋਗ ਆਇਆ ਸੀ। ਹੁਣ ਹਲਦੀ ਰੋਗ ਦੇ ਨਾਲ ਕਿਸਾਨ ਕਹਿ ਰਹੇ ਨੇ ਕਿ ਸਾਡੀਆਂ ਜਿਹੜੀਆਂ ਫਸਲਾਂ ਨੇ, ਉਹਨਾਂ ਦੇ ਝਾੜ ਬਹੁਤ ਘੱਟ ਆ ਰਹੇ ਨੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ, ਇਹ ਤਾਂ ਆਪਣੇ ਤੋਂ ਡੁੱਬ ਗਈਆਂ ਨੇ ਸਾਰੀਆਂ, ਕਿਸਾਨ ਤਾਂ ਤਾਂ ਕਰਕੇ ਮਰੇ ਪਏ ਨੇ। ਇੰਨੇ ਨਾਲ ਆਪਣੇ ਕੋਈ ਦਵੇ, ਗਰੀਬ ਨੂੰ ਦਵੇ, ਛੋਟੇ ਕਿਸਾਨਾਂ ਦੀ ਮਾਫੀ ਕਰੇ, ਇੰਨੇ ਨਾਲ ਕਿਸਾਨ ਤਾਂ ਉੱਠਣ। ਇਹ ਸਗੋਂ ਨਿੱਕਿਆਂ ਨੂੰ ਦੱਬਦੇ, ਵੱਡੇ ਤਾਂ ਜਾਂਦੇ ਨੇ।
ਜਿਵੇਂ ਹਲਦੀ ਰੋਗ ਪੈ ਗਿਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ, ਹਲਦੀ ਰੋਗ ਤਾਂ ਬਹੁਤ ਜ਼ਿਆਦਾ, ਇਹਦੀ ਕੋਈ ਵੀ ਆਂਦੇ ਨੇ ਨਾ ਵੀ ਇਹਦੀ ਦਵਾਈ ਹੈ, ਦਵਾਈ ਇਹਦੀ ਕੋਈ ਨਹੀਂ ਹੈਗੀ। ਇਹ ਤਾਂ ਆਪਣੇ ਮਨ ਦੀ ਧਰਵਾਇਸ ਹੈ ਵੀ ਆਪਾਂ ਨੂੰ ਵਰਚਾਉਂਦੇ ਨੇ ਵੀ ਆਹ ਪਾਓ, ਆਹ ਪਾਓ, ਜਿਹੜੀ ਤੁਹਾਡੇ ਹਲਦੀ ਰੋਗ ਮਰ ਜਾਏਗਾ। ਕੋਈ ਨਹੀਂ ਹਲਦੀ ਰੋਗ ਮਰਦਾ।
ਇਹਦੇ ਨਾਲ ਕੋਈ ਝਾੜ 'ਚ ਫਰਕ ਪਿਆ?
ਝਾੜ 'ਚ ਤਾਂ ਡਾਕਟਰ ਸਾਹਿਬ ਪਏਗਾ ਹੀ ਪਏਗਾ। ਅੱਜ ਮੈਂ ਖੇਤਰ ਗਿਆ ਸੀ ਆਪਦੇ, ਉੱਥੇ ਮੈਂ ਤੁਰਦਾ ਤੁਰਦਾ ਜਦੋਂ ਗਿਆ ਵੱਟਾਂ ਦੇ ਉੱਤੇ, ਮੇਰੇ ਕੱਪੜੇ ਸਾਰੇ ਹਲਦੀ ਦੇ ਨਾਲ ਖੱਟੇ ਹੋ ਗਏ। ਡਾਕਟਰ ਸਾਹਿਬ, ਕਿਸਾਨਾਂ ਨੂੰ ਤਾਂ ਘਾਟਾ ਹੀ ਘਾਟਾ ਹੈ। ਜਦੋਂ ਹਲਦੀ ਰੋਗ ਹੈ ਜਿਹੜਾ, ਅੱਧੀ ਮੁੰਜਰ ਹੈ, ਅੱਧੀ ਮੁੰਜਰ ਤਾਂ ਖਾ ਗਿਆ ਹਲਦੀ ਰੋਗ, ਅੱਧੀ ਮੁੰਜਰ ਰਹਿ ਗਈ ਸਾਫ਼। ਆਪਣਾ ਕੀ ਬਚੇਗਾ ਆਪਾਂ ਨੂੰ? ਆਪਣੀ ਮਸਾਂ ਅੱਗੇ 80 ਮਣਾਂ ਦੇ ਝਾੜ ਹੋ ਗਿਆ, ਹੁਣ ਆਪਣਾ 60, 65 ਦੇ ਤੱਕ, ਇੱਥੇ ਤੱਕ ਨਿਕਲਣਾ ਹੈ ਝੋਨਾ ਆਪਣਾ।